ਹੈਲੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ।
ਅੱਜ ਨਵਾਂ ਕੁੱਕ ਰੱਖਿਆ ਈ ਉਹ।
ਤੇ ਅੱਜ ਦਾ ਕਰਦਾ ਆਪਾਂ ਬਲੌਗ ਸ਼ੁਰੂ, ਤੇ welcome my YouTube channel guys.
ਅੱਜ ਤੇਰਾ ਸਾਥੀ ਲੱਗਾ ਈ।
ਤੇ ਆਪਾਂ ਕੱਟ ਕੇ ਹਟੇ ਹਾਂ ਪਿਆਜ਼, ਆਲੂ, ਟਮਾਟੋ। ਇਹ ਸਾਡਾ ਭਾ।
ਸਤਿ ਸ੍ਰੀ ਅਕਾਲ।
ਇਹ ਸਾਡਾ ਬਦਮਾਸ਼।
ਸਤਿ ਸ੍ਰੀ ਅਕਾਲ।
Welcome ਆ।
ਇਹ ਸੰਮੀ ਬਦਮਾਸ਼। ਸੰਮੀ, ਸਤਿ ਸ੍ਰੀ ਅਕਾਲ ਬੁਲਾ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹਾਂ, ਸਤਿ ਸ੍ਰੀ ਅਕਾਲ ਨਹੀਂ, ਸਤਿ ਸ੍ਰੀ ਅਕਾਲ ਕਹਿ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਕਹਿ, ਸੱਤ।
ਸਤਿ ਸ਼੍ਰੀ ਅਕਾਲ ਭਾਜੀ।
ਇਹਨੇ ਪੰਜਾਬ ਵਾਲੀ ਟੀ-ਸ਼ਰਟ ਮੰਗਾਈ, ਬਹੁਤ ਸੋਹਣੀ ਆਈ ਮੁੰਡੇ ਨੂੰ।
ਡੋਲਾ ਵੀ ਦੇਖੋ।
ਤੇ ਆਟਾ ਗੁੱਧਾ ਇਹਨੇ ਰੋਟੀ ਬਣਾਉਂਦਾ।
ਇਹ ਸਾਡੇ
ਇਹ ਸਾਡੇ ਮਿਸ ਇਹ ਸਾਡੇ ਮਿਸਤਰੀ ਸਾਹਿਬ।
ਚਲੋ ਲਾਓ ਜਲਦੀ ਚਾय ਪੀ ਕੇ
ਮਿਸਤਰੀ ਨਹਾਉਂਦਾ ਨਹੀਂ ਆ, ਮਿਸਤਰੀ ਕੋਲ ਕੋ ਨਹਾ ਪਾਣਾ ਵੀ।
ਮਿਸਤਰੀ ਸਾਹਿਬ, ਕੀ ਹਾਲ ਚਾਲ ਹੈ ਮਿਸਤਰੀ ਸਾਹਿਬ?
ਮਿਸਤਰੀ ਅੱਜ ਕੀ
ਤੇ ਅੱਜ ਆਪਾਂ ਬਲੌਗ ਕਰਤਾ ਇੱਥੋਂ ਹੀ ਸ਼ੁਰੂ। ਰੋਟੀ ਬਣਾ ਭਾ, ਸਾੜਨਾ ਰੋਟੀ ਆ ਆ ਲੂ ਰੋਟੀਆਂ ਲੂ ਲੂ ਸੁ ਰੋਟੀਆਂ ਲੂ ਲੂ ਸੁੱਟੀ ਜਾਂਦਾ।
ਉਹ ਪਾਲੂ ਦੀ ਰੋਟੀ, ਪਾ ਕੋਲ ਰੋਟੀ ਵੀ ਸੇਕੀ ਜਾਣੀ ਹੈ।
ਕੀ ਹੋਇਆ ਜੇ ਤੈਨੂੰ ਕਹਿ ਕੀ ਹੋਇਆ ਜੇ ਤੈਨੂੰ ਕਹਿ ਹੀ ਦਿੱਤਾ ਰੋਟੀ ਬਣਾ?
ਤਵਾ ਇੱਕ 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 ਗੈਸ ਤੇ ਰੱਖ।
ਲੂਣ ਨੂੰ ਥੋੜਾ ਕਿਹਾ ਤੈਨੂੰ, ਲੂਣ ਨੂੰ ਥੋੜਾ ਕਿਹਾ।
ਪਤਾ ਕੀ,
ਚਲੋ ਵੀ ਮਿਲਦੇ ਆ ਅੱਗੇ, ਅੱਜ ਕੀ ਕੀ ਕਰਦੇ ਆ।
ਅੱਜ ਆਪਾਂ ਰੋਟੀ ਬਣਾ ਕੇ ਲੈ ਕੇ ਜਾਣੀ। ਅੱਜ ਕਰੇਨਾ ਡਾਰਕ ਨੋਟ ਪਾ ਦਾ ਡਾਰਕ ਨੋਟ ਖੋਲਣਾ।
ਵਾਹ।
ਪਾ ਦਾ ਥੋੜਾ ਕੰਮ ਨਹੀਂ ਕਰਨ ਡਿਆ ਲੈਂਡਰ ਲੂੰਡਰ ਇਹ ਪੁਰਾਣਾ ਹੋ ਗਿਆ ਵਾ।
ਪਾ। ਤੇ ਫਿਰ ਮਿਲਦੇ ਆ ਤੁਹਾਨੂੰ। ਲਓ ਜੀ ਮਿੱਤਰੋ, ਪਹੁੰਚ ਗਏ ਆਪਾਂ ਕ੍ਰੇਨ ਤੇ।
वो जो वाइट का बंडल में आया था।
ਜਾ ਲਿਆ ਲਿਆ ਰੱਸੀ ਲਿਆ ਉਧਰ ਬਾਹਰ ਨਿਕਲ।
ਦੇਖੀ ਇੱਥੇ ਹੋਣੀ ਆ ਕਿਤੇ।
ਇੱਥੇ ਕਿੱਥੇ ਹੈਗੀ? ਕਿਤੇ ਵੀ ਨਹੀਂ ਹੈਗੀ। ਵੇਖ, ਮੈਨੂੰ ਕਿਤੇ ਦੀਂਦੀ ਨਹੀਂ ਬਾਹਰ ਨਿਕਲ ਕੇ ਆ। ਵੇਖ ਸਿਆਣੇ ਹੱਥੀ।
ਯਾਰ।
ਉਹ ਤੁਰ ਪਾ, ਇਹ ਲਪਾਈ ਥੋਂ।
ਯਾਰ, ਤੁਸੀਂ ਬਾਹਰ ਖੜੇ, ਇੱਕ ਰੱਸੀ ਨਹੀਂ ਫੜਾ ਸਕਦੇ ਯਾਰ, ਹੱਦ ਕਰਦੇ ਆ।
ਹਾਂ ਹਾਂ, ਤੇ ਤੂੰ ਕਾਹਦੇ ਵਾਸਤੇ ਆ ਜੇ ਅਸੀਂ ਤੈਨੂੰ ਰੱਸੀ ਫੜਾਉਣੀ? ਚੱਲ ਉਧਰੋਂ।
ਯਾਰ, ਆ ਵੀਡੀਓ ਵੀਡੀਓ ਮੈਂ ਤੈਨੂੰ ਦੱਸਾਂ, ਇਦਾਂ ਨਾ ਬਣਾਇਆ ਕਰ, ਤੈਨੂੰ ਪਤਾ ਮੇਰਾ
ਕਿੱਥੇ ਆ ਰੱਸੀ?
ਹਾਂ, ਕੀ ਕਰ ਲਏਗਾ ਤੂੰ?
ਬੀਪੀ ਘੁੰਮ ਜਾਂਦਾ ਸਾਲਾ, ਬੀਪੀ ਵੱਜ ਜਾਂਦਾ ਮੇਰਾ।
ਤੇ ਫੇਰ ਸਾਲਾ ਰੂਮ ਚ ਜਾ ਕੇ ਨਾ ਕਹੀਂ ਮੇਰੀ ਵੀਡੀਓ ਬਣਾ ਦੇ ਸਾਲਾ ਪੁੱਤੀ।
वीडियो वीडियो बंद कर यार।
ਲੋ ਵੀ, ਇਹ ਕੱਢਿਆ ਟੀਕੂ ਹੈ।
बाल्टी दे, बाल्टी दे आलू का।
ਹਾਂ,
ਬਾਲਟੀ ਲੋ, ਬਾਲਟੀ।
ਹੈਗਾ ਯਾਰ ਵਿੱਚ। ਬਾਹਰ ਇੱਧਰ ਇੱਧਰ ਬਹਿਣਾ ਨਹੀਂ, ਉਹ ਉਧਰ ਕੰਮ ਕਰਾਉਣਾ, ਚੈਨਾ ਫੜਨੀ ਹੈ ਤੇਰੀ ਕਰੀਨ ਉਹ ਮੈਂ ਬਹਿਣਾ।
ਇੱਧਰ ਵੀ ਮਿੱਤਰੋ, ਇਹਦੇ ਟੀਕੂ ਐਲ ਵਿੱਚ ਚੱਲਦਾ ਸਾਰਾ, ਕਲੱਚ ਲੱਗਦਾ ਇੱਥੇ,
ਜਦੋਂ ਮੇਰੀ ਕਰੀਨ ਦਾ ਉਹ ਤੂੰ ਲੈ ਜੀ ਉੱਤੇ ਆ ਕੇ। ਬਾਲੀ
ਚੈਨਾਂ ਸਾਡੀਆਂ। ਤੇ ਇਹ ਹੋ ਗਈ ਥੋੜੀ ਬ੍ਰੇਕ ਡਾਊਨ, ਇਹਨੂੰ ਕਰਨ ਦਾ ਮਿੱਤਰੀ ਨਿਕਲਿਆ ਥੋੜਾ ਸਾ,
क्या?
थोड़ा सा निकला। हाँ, गया और घुमाते रहने का। हाँ, निकला। ਇੱਕ ਕ੍ਰੇਨ ਉਧਰ ਲੱਗੀ, ਇਹਦਾ ਕੰਮ ਕਰਨ ਦਾ ਅੱਜ। ਇਹ ਪਾ ਕ੍ਰੇਨ ਦੀ, ਪਾ ਦੀ ਕ੍ਰੇਨ ਹੈ, ਪਾ ਚਲਾਉਂਦਾ ਕ੍ਰੇਨ। ਪਾ ਤੂੰ ਕਾਲਾ ਹੀ ਬੜਾ ਆਉਂਦੇ ਅੱਜ ਥੋੜਾ ਜਿਹਾ।
ਹਾਂ, ਹੁਣ ਨਿਕਲਿਆ ਹੀ ਫਿਰ ਗੁਰ। ਇਹ ਸ਼ੰਮੀ ਬਦਮਾਸ਼।
ਆ ਬਦਮਾਸ਼ ਬੈਠਾ ਦੂਜੀ ਕ੍ਰੇਨ ਵਾਲਾ ਇੱਕ ਨੰਬਰ।
ਇੱਕ ਇੰਜਨ ਇੰਜਨ ਬੜਾ ਤਗੜਾ, ਦੋ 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 ਸਲੈਂਸਰ ਹੀ ਇਹਦੇ।
ਹਬੀਬੀ ਕਮ ਟੂ ਬੰਬਾਈ, ਓਏ ਇੱਧਰ ਕਰ। ਹਬੀਬੀ ਕਮ ਟੂ ਬੰਬਾਈ, ਕਾਲਾ ਮਾਲ।
वो किसके किसके
ਪਿਚਕਸ।
ਬੜਾ
ਐ ਵੱਡੇ ਵੱਡੇ ਖੋਲ ਛੱਡੇ, ਇਹ ਕੀ ਆ?
ਲੋ ਵੀ
ਉਹ ਇਹ ਸਾਲੇ ਜਾਦੂ ਟੋਨਾ ਕਰਨੇ ਵਾਲੇ ਨਹੀਂ ਜੀਣ ਦਿੰਦੇ
ਕੱਲੀ ਕੱਲੀ ਮਿਸਤਰੀ ਲੀਕ ਕਰ ਗਿਆ, ਲੀਕ ਕਰ ਗਿਆ।
ਜਾ ਜਾ ਚੱਲ ਚੱਲ ਚੱਲ।
ਸਾਲੇ ਯਾਰ ਭਾਈ।
ਨਹੀਂ ਕਰਨਾ ਦੇਗਾ।
ਕੱਲੀ ਕੱਲੀ ਚੀਜ਼ ਖੋਲਤੀ। ਵਾਹ
ਮੈਂ ਨਾ ਪੂਰੀ ਖੋਲੋ ਰਹੀ ਜਨਾ ਤੇ।
ਵਾਹ ਵਾਹ। ਮਿਸਤਰੀ, कितने का आएगा ये?
ਇਹ ਆਏਗਾ ਪੰਜਾਹ ਲੱਖ।
पचास?
ये अभी कंप्लीट बोलेगा
हाँ जी।
सेकंड हैंड तीन लाख रुपए का है।
ਕਿੰਨੇ ਕਾ ਆਏਗਾ?
तीन लाख का।
हाँ,
ਸੈਕਿੰਡ ਹੈਂਡ।
वाह वाह।
Second hand.
अच्छा।
और नया लेने को जाएगा तो पाँच से सात लाख तक आएगा।
हाँ। ਵਾਹ ਵਾਹ, ਲੱਖਾਂ ਦਾ ਸਮਾਨ ਹੈ ਅੱਲਾ ਲੱਗਾ ਕਰੇ ਨੂੰ।
लाओ रिंग बनाए ना छत्तीस का
ਛੱਤੀ
ਛੱਤੀ ਦਾ ਪਾਣੇ ਲਿਆਓ, ਰਿੰਗ ਪਾਣੇ।
ਇਹ ਰਬੜ ਆ ਸਾਲੀ ਇਦਾਂ ਪਸੰਦ।
ਛੱਤੀ ਦਾ ਪਾਨਾ ਫੜ।
और तीस बत्तीस का भी लाना।
ਤੀਹ ਬੱਤੀ ਛੱਤੀ ਰਿੰਗ ਪਾਣੇ ਉਹ ਰਿੰਗ ਪਾਣੇ।
ਛੱਤੀ ਦਾ ਆ ਆ ਅਠੱਤੀ ਦਾ ਵਾ,
ਹਾਂਜੀ ਸ਼ੰਮੀ,
ਇਹ ਘਾਹ ਲੱਗਣਾ।
ਤੇ ਅਠੱਤੀ ਦਾ ਵਾ।
ਅਠੱਤੀ।
ਸ਼ੰਮੀ ਆ ਫੜਾਈ ਫੜ ਕੇ ਤੀਹ ਬੱਤੀ ਦਾ ਪਾਨਾ।
ਆ ਲੈ।
ਇੰਨਾ ਪਾ ਇੱਕ ਛੱਤੀ,
ਇਹ ਵੀ ਅਠੱਤੀ ਦਾ।
ਚੱਲ ਇੱਥੇ ਤੂੰ ਆਈ ਬਣਾਉ, ਮੈਂ ਕੰਮ ਕਰਨਾ।
ਨਾੜ ਖੋਲਣੇ ਕੱਲੇ ਕੱਲੇ।
ਇਹ ਅਠੱਤੀ ਦਾ ਲੱਗਣਾ ਮਿੱਤਰੀ ਇਧਰ।
ਹਾਂ, ਖੋਲ
छत्तीस का,
ਅਠੱਤੀ ਲੱਗੇਗਾ।
ਅਠੱਤੀ ਲੱਗੇਗਾ।
ਇਹ ਖੋਲੋ ਨੀਚੇ
हाँ थर्टी एट भी आएगा ला।
ਲੈ
ਹਾਲ
ਪਰਾਂ ਨੂੰ ਖੋਲਣਾ ਜੋ ਯੋ।
ਸ਼ੈਲੀ ਵਿਗੜ ਗਈ ਹੈ ਦੋਵੇਂ।
ਹੂੰ
ਸ਼ਾਬਾਸ਼ ਸ਼ਾਬਾਸ਼ ਜਵਾਨੋ, ਤਗੜੇ ਹੋ ਜਾਓ।
ਐਸਪੀ ਲਾ ਜ਼ੋਰ ਦੂਜੇ ਅੰਗੂਠੇ ਨਾਲ ਲਾ, ਦੂਜੇ ਅੰਗੂਠੇ।
ਸ਼ਾਬਾਸ਼ ਸ਼ਾਬਾਸ਼। ਚੱਲ
हाँ हाँ, ए, पाना सीधा लग के सीधा
ਅੱਜ ਵੀ ਦੂਜੇ
ਪਾਨਾ
स्लिप होएगा, हाथ कटेगा।
ਭਾਈ ਓ ਐਸਪੀ ਪਾਉ, ਥੋੜਾ
ਮੈਂ
वो लाया पच्चीस अट्ठाईस का
ਪਾਨਾ ਸਿੱਧਾ ਖੜਾ ਕਰਕੇ ਨਾ ਮਾੜਾ ਜੀ
ਉਹ
रिंग पाना,
ਹੱਥ ਨਾਲ ਇਹ ਸੱਟ ਮਾਰ।
ਫੇਸਬੁੱਕ ਇਹਨੇ ਏਦਾਂ ਕੰਮ ਸਿੱਖਣਾ ਨਹੀਂ ਹੈ ਫੇਸਬੁੱਕ ਤੇ।
पच्चीस अट्ठाईस का नहीं होगा।
ਲਾ ਲਾ।
ਵੇਖ ਕਿੱਦਾਂ ਭੈਣ ਚੋਦ ਸਿੱਧਾ ਆਂਦਾ।
ਆ ਸੱਟ ਮਾਰਨਾ ਜਾਂ ਮਾੜੀ ਹੱਥ ਨਾਲ ਮਾਰਨਾ ਮਾਰ।
ਜੇ ਜੇ ਨਾ ਹੋਏ ਤਾਂ ਲਾ ਕੇ ਠੋਕ ਜਾਣਾ।
खाना ना बड़ा बड़ा नहीं हो।
ਹਾਂ।
ਇਹ ਚੀਜ਼ ਮਿੱਤਰੋ ਆਪਾਂ ਸਾਰੀ ਖੋਲਣੀ ਆ। ਥੱਲਿਓਂ ਵੱਡੇ ਨਟ ਖੋਲਤੇ ਆ ਤੇ ਆਹ ਚੀਜ਼ ਆ ਕਿਨਾਰੇ ਵਾਲੇ ਸਾਰੇ ਨਟ ਖੋਲਣੇ, ਫਿਰ ਇਹ ਪੂਰੇ ਦਾ ਪੂਰਾ ਬਾਹਰ ਆ ਜਾਣਾ।
हाँ
ਇਹ ਪੂਰਾ ਆਉਣਾ ਕਿੰਨੇ ਦਾ? साढ़े तीन लाख का है मिस्त्री।
हाँ, साढ़े तीन लाख।
और सील कितने की आती है?
हाँ, ढाई लाख रुपये।
सील ढाई लाख की?
हाँ
ਨੀਲ ਢਾਈ ਲੱਖ ਦੀ।
नहीं, सील तो कम आती होगी। ਲੱਖਾਂ ਦਾ ਕੰਮ ਹੈ। ਚੈਨ ਵੇਖੋ ਕਿੱਡੀ ਤਗੜੀ ਚੱਲਦੀ ਹੈ।
हाँ,
ਕਿੰਨੀਆਂ ਚੈਨ ਚੱਲਦੀ ਆ? ਛੇ
छः
ਛੇ ਚੈਨ ਚੱਲਦੀ। ਪਾ ਕੇ ਰਿਪੋਰਟ ਲਾ ਦੇ ਲਾ, ਪੁਸ਼ ਪੁਸ਼। ਪੇਮੈਂਟ ਨਹੀਂ ਆਈ, ਸਾਡਾ ਬੜਾ ਕੰਮ ਔਖਾ।
ਪਰ ਕੀ ਇਹ ਸਾਲੇ ਤੂੰ ਉਹ ਦੂਸਰੇ ਲੈਣ ਦਾ ਉਹਨੂੰ ਕਰਨਾ ਉਹਨੂੰ ਸਾਡਾ ਉਹਨੂੰ ਕੋਈ
ਇਹਨੂੰ ਖੋਲਣ ਵਾਸਤੇ ਲੈ ਵੀ ਮਿੱਤਰੋ ਇੰਨਾ ਤਾਮ ਚਾਮ ਖੋਲਣਾ ਪੈਂਦਾ।
दिया नहीं। हाँ,
ਮੈਂ ਮਿਸਤਰੀ ये डंडे में बैठता है। क्या करने का? खींचने का भी और बार खींचेगा।
जो बना हाँ, साला गाली भी दे दिया।
हम्म
हम्म,
और खींचे बाहर इसको।
हाँ हाँ, थोड़ा खींचो।
चलो खींचो, खींचा जाए, खींचो।
हाँ चल, हाँ शाबाश, आया,
ए, चल, ए, चल, ए चल, ए चल,
रुक जा रुक जा, हाँ चल
ए चल,
चल,
ए चल,
हाँ चल
ए बस इसमें इधर फंस।
चल, हाइड्रा आएगा ले लेगा, चल।
ओके, मैं भी काटती साउट बाहर निकल गई उसमें से।
बहुत तामझाम खोलना पड़ता है।
सोना सिंह बैठा है, सोना सिंह।
हाँ मेरा बुढ़े को बताओ, बहुत तामझाम खोलना पड़ता है।
हाँ ये देखो, वाह, मैं
ओ हो हो, साला हाथ भी कट गया।
परेशान हो गया मिस्त्री।
हाँ हाँ,
मिस्त्री कितना टाइम हो गया काम करते हुए? कितने साल?
पचास साल हो गया।
पचास साल।
हाँ पचास साल का एक्सपीरियंस है।
वाह वाह वाह,
ऐसा हवा में नचा दूंगा गाड़ी।
पूरे को वाह।
हाँ
मित्र ਪੰਜਾਹ ਸਾਲ ਹੋ ਗਏ। ਏਜ ਕਿਤਨੀ ਹੋ ਗਈ? ट्वेंटी कितनी?
Seventy five.
Seventy five.
हाँ
ਪਝੱਤਰ ਸਾਲਾਂ ਦਾ ਹੋ ਗਿਆ ਜੀ ਮਿਸਤਰੀ। ਵਾਹ ਮਿਸਤਰੀ ਵਾਹ, ਪੂਰਾ ਤਜਰਬਾ ਹੈ। ਲੋ ਵੀ ਮਿੱਤਰੋ, ਕੱਢ ਲਿਆ ਧੁੱਪ ਲਾਉਂਦਾ ਬਾਹਰੋਂ, ਅੰਦਰੋਂ ਬਾਹਰ ਕੱਢ ਲਿਆ। ਮੂਰਤਾਂ ਤੇ
ਹਾਂ
ਕਿੰਨਾ ਕੁਝ ਸਮਾਨ ਲੱਗਾ ਨੀ,
ਮੈਂ ਨਾ ਕੋਈ ਨਹੀਂ ਹੋ ਜਾ।
ਮਹਿੰਗਾ ਤੇ ਆਪੇ ਹੋਣਾ, ਕਿੰਨਾ ਕੁਝ ਲੱਗਾ, ਥੋੜਾ ਸਮਾਨ ਲੱਗਾ।
ਉਹ ਤਿੰਨ ਹਜ਼ਾਰ ਦਾ ਤੇਲ ਨਿਕਲਿਆ ਫਿਰ ਉਹਨਾਂ
ਵਾਹ,
ਤਿੰਨ ਹਜ਼ਾਰ ਦਾ ਤੇਲ ਵਾ ਉਹਨਾਂ ਕੋਲ।
ਇੱਥੇ ਨੰਬਰ ਨਹੀਂ ਦਿੰਦੇ, ਫੋਟੋ ਤੇ ਦਿੰਦੇ।
ਆਵੇ ਉੱਤੇ ਵੀ ਚੱਲਦਾ ਨਹੀਂ।
और आता कोई पलाई फलाई लेके पलाई तक।
ਹੁਣ ਪਲਾਈ ਪਲਾਈ ਕਹਾਂ ਸੇ ਲਾਈ?
ਪੜਾਈ ਦਾ ਟੋਟਾ ਵੇਖਿਆ ਗਿਆ।
ਕਿਆ ਐਸਪੀ ਇਧਰ ਕੰਕਰੀਟ ਕਰਦੇ, ਉਹ ਬਣਾਉਂਦੇ ਉੱਥੇ ਕੰਕਰੀਟ ਮਤਲਬ ਜਾਂਦੀ ਆ ਤੇ ਉਹਦੇ ਵਿੱਚ ਬਜਰੀ ਤੇ ਰੇਤਾ ਜੋ ਵੀ ਪੈਂਦੀ ਸਾਰੀ ਠੰਡੀ ਕਰਕੇ ਪਾਉਂਦੇ, ਗਿੱਲੀ ਕਰਕੇ। ਕਿਉਂ ਪਾਉਂਦੇ ਆ? ਇਹਦਾ ਰੀਜਨ ਇਹ ਆ, ਜੇ ਪਾਉਣਗੇ ਇੱਦਾਂ ਸੁੱਕੀ ਫਿਰ ਉਹਨਾਂ ਥਾਣੀ ਬੜੀ ਗਰਦ ਤਾਂ ਉੱਡਣੀ ਹੈ, ਉਹਦਾ ਕਰਕੇ ਇੱਥੇ ਪਾਣੀ ਪਾਉਂਦੇ ਆ ਵੀ ਇੱਥੇ ਗਰਦ ਨਾ ਉੱਡੇ। ਇੱਥੇ ਘੱਟਾ ਘੱਟਾ ਹੋ ਜਾਇਆ ਕਰਨਾ ਸੀ ਚਾਰ ਚੁਫੇਰੇ ਜੇ ਸੁੱਕੀ ਪਾਉਂਦੇ ਤੇ। ਉੱਥੇ ਪਾਉਂਦੇ ਆ, ਉੱਥੋਂ ਫਿਰ ਪਟਿਆਂ ਰਾਹੀਂ ਉੱਧਰ ਜਾਂਦੀ ਆ, ਉੱਧਰ ਜਾ ਕੇ ਫਿਰ ਉੱਥੋਂ ਮਿਲਰ ਭਰਦੇ ਤੇ ਫਿਰ ਲੈ ਕੇ ਜਾਂਦੇ। ਇਸ ਦਾ ਇਹ ਡਿਸੀਜ਼ਨ ਆ।
ਆਪਾਂ ਤਾਂ ਕਹਿੰਦੇ ਫੁਵਾਰੇ ਚੱਲਦੇ, ਫੁਵਾਰੇ ਜਿਹੇ ਲਾਏ ਆ। ਲੋ ਵੀ ਮਿੱਤਰੋ, ਆਪਣੇ ਆ ਗਈ ਨਵੀਂ ਕੈਂਪਰ ਤੇ ਆਪਾਂ ਲੈਣ ਚੱਲੇ ਆ ਆਟੋ ਤੇ। ਆਟੋ ਤੇ ਲੈਣ ਚੱਲੇ, ਮਤਲਬ ਉਧਰੋਂ ਚਲਾ ਕੇ ਲਿਆਉਣੀ, ਇੱਧਰ ਆਟੋ ਤੇ ਜਾਣ ਦਾ। ਆਟੋ ਤੇ ਭਰਨ ਦਾ ਸੀ ਐਨ ਜੀ, ਸੀ ਐਨ ਜੀ, ਸੀ ਐਨ ਜੀ। ਕੀ ਹਿਸਾਬ ਪਤਾ ਕੋਈ ਨੀ। ਤੇ ਆਪਾਂ ਚੱਲੇ ਗੱਡੀ ਨਵੀਂ ਲੈਣ, ਗੱਡੀ ਲੈਣ ਕੇ ਫਿਰ ਆਪਾਂ ਤੁਹਾਨੂੰ ਮਿਲਦੇ ਆਂ, ਜੁੜੇ ਰਹੋ ਆਪਣੇ ਨਾਲ। ਲਓ ਵੀ ਮਿੱਤਰੋ, ਆਪਾਂ ਲੈਣ ਆਏ ਨਾਲ ਕ੍ਰੇਨ ਦਾ ਸਮਾਨ, ਨਾਲ ਆਪਣੀ ਆਉਂਦੀ ਨਵੀਂ ਗੱਡੀ, ਤੇ ਆਪਾਂ ਸਮਾਨ ਲੈਣ ਆਏ। ਤੇ ਦੇਖਦੇ ਹਾਂ ਪਹਿਲਾਂ ਕੀ ਆਉਣਾ। ਬੜਾ ਮਾਲ ਪਿਆ ਇੱਧਰ, ਸਭ ਕਰੇਨਾਂ ਦਾ ਹੀ ਆ। ਅੱਛਾ, ਨਾਈਨ ਫਾਈਵ ਦੀਆਂ ਸਾਰੀਆਂ ਕਰੇਨਾਂ ਨੇ। ਆਹੋ, ਫੁੱਲੀਆਂ, ਗੇਅਰ ਗੂਰ ਸਭ ਕੁਛ, ਇੰਜਨ। ਇੱਧਰ ਲੋ, ਮਾਲ ਹੀ ਮਾਲ। ਆਪਣਾ ਜਿਹੜਾ ਕੱਢਣਾ ਸੀ, ਲੈਣਾ ਸੀ, ਉਹ ਨਿਕਲਿਆ ਨਹੀਂ ਉੱਥੋਂ। ਉਹ ਦਿਖਾਉਣੇ ਤੁਹਾਨੂੰ ਥੱਲੇ ਨੱਪਿਆ ਮੈਂ, ਜਿਹੜਾ ਆਪਾਂ ਉਹਦਾ ਸਮਾਨ ਲੈ ਆਉਣਾ ਸੀ। ਦੂਜੇ ਵੀ ਹੈਗੇ ਇੱਧਰ। ਔਰ ਬਾਊ ਜੀ, ਕੀ ਹਾਲ ਚਾਲ? ਆਪਾਂ ਜਿਹੜਾ ਕਢਾਉਣਾ ਸੀ ਉਹ ਆ ਸੀ, ਇਹਨਾਂ ਦੇ ਵਿੱਚੋਂ ਹੀ ਆ। ਜਿਹੜਾ ਥੱਲੇ ਥੱਲੇ ਬੱਤੀ ਆਊਗੀ ਇਹਨਾਂ ਦੀ, ਉਹ ਗੈਂਟਰੀ ਚੱਲੂਗੀ ਤਦ ਜਾ ਕੇ ਨਿਕਲਣਾ। ਬਾਕੀ ਸਮਾਨ ਦੇ ਦੇ ਚੱਕਾ ਚੱਕ ਭਰਿਆ ਪਿਆ। ਇਹ ਦੇਖਾਂਗੇ ਆਪਾਂ ਕੰਡੀਸ਼ਨ ਕਿੱਦਾਂ ਦੀ ਉਹਦੀ, ਫਿਰ ਲੈ ਕੇ ਜਾਵਾਂਗੇ। ਚੈਨ ਚੈਨ ਚੂਣ ਖੜਨੀ ਹੈਂ?
नहीं, चैन वैसे चैन ਉਹਨਾਂ ਕੋਲ ਹੈਗੀਆਂ।
ਚੈਨਾਂ ਵਧੀਆ ਉਦਾਂ ਨਾ।
मिस्त्री अपना कौन सा कितने इंच का चैन लगता है? छः इंच वाला लगता है। अपने चैन छः इंच लगता है ना?
ਉਹ ਵਾਲੀ ਲੱਗਦੀ ਮੈਨੂੰ।
हाँ, ठीक है, वाला।
ये वाला ये वाला नहीं ना, ड्राइव चैन
हाँ।
ਹੂੰ ਹੂੰ ਉਹ ਵਾਲਾ, ਉਹ ਵਾਲਾ ਨਹੀਂ, ਆਹ
है ना, ये वाला लगेगा ना।
ये मापना पड़ेगा वो।
ਵਾਲਾ, ਆਹ ਆਹ ਵਾਲਾ ਭਾਈ ਨਾ, ਇਹ ਵੀ ਛੋਟਾ।
चार का आता है, पाँच का आता है, साढ़े पाँच।
साढ़े पाँच है मेरे ख्याल से अपना।
ਇਹ ਵਾਲੀ ਨਹੀਂ,
नहीं, ये नहीं, छोटी है, छोटी है ये। और एक पीस पड़ा वो मैं दिखाता हूँ।
ਖਰੀਦ ਲਓ, ਖਰੀਦ ਲਓ। ਆਵੇ ਥੱਲੇ ਵੀ ਆ ਗਿਆ, ਆਵੇ ਪੀਸ ਉਹਦੇ ਨਾਲ ਦੀ ਆ ਭਾਜੀ। ਲਓ ਮੁੰਬਈ ਦੇ ਵਿੱਚ।
ये खुले पीस है, ये ऐसा लगेगा, इसी साइज का लगेगा पीस।
ਹੂੰ ਵਾਹ ਵਾਹ ਭਾਈ ਵਾਹ। ਮਿੱਤਰੋ, ਗੱਡੀ ਆ ਗਈ ਨਵੀਂ, ਨਵੀਂ ਨੱਕ ਆ ਗਈ ਗੱਡੀ।
गाड़ी है।
ਮਿੱਤਰੋ, ਦੋ ਤਿੰਨ ਘੰਟੇ, ਦੋ ਡੇਢ ਘੰਟਾ ਬਹਿਣ ਤੋਂ ਬਾਅਦ ਬੱਤੀ ਆਈ ਹੁਣ, ਤੇ ਹੁਣ ਆ ਗੈਂਟਰੀ ਜੀ ਲੈ ਕੇ ਆਇਆ ਤੇ ਇਹਦੇ ਨਾਲ ਚੁੱਕ ਕੇ ਕੱਢਣ ਲੱਗਾ। ਹੁਣ ਕੱਢ ਕੇ ਤੇ ਫਿਰ ਇਹ ਆਪਾਂ ਨੂੰ ਦੱਸੂਗਾ। ਹੈ ਭਈਆ, कितना एक घंटा लगेगा?
क्या तू वीडियो बना कर कर दूँ यार।
एक घंटा लगेगा मर्दे
वीडियो वीडियो ना बना भाई, वीडियो वीडियो मत बना।
हैं? वीडियो आपका आएगा यूट्यूब में, देखना है, Jugraj sidhu vlog। Okay, नहीं देखते हो? ਕਲਿੱਪ ਲੈ ਲਈਏ ਮੈਂ ਇੱਕ।
ਇੱਥੇ ਤਾਂ ਜਿਹੜਾ ਨਾ ਮੇਰਾ ਵਿੱਚ।
ਅੱਛਾ,
ਹਾਂ
ਉਹ ਵੀ ਮਿੱਤਰੋ, ਦੋ ਘੰਟੇ ਡਰਾਈਵ ਕਰਨ ਤੋਂ ਬਾਅਦ ਆਪਾਂ ਪਹੁੰਚ ਗਏ ਆਪਣੇ ਰੂਮ 'ਚ ਲੈ ਕੇ। और मिस्त्री, सुबह अभी कैसे आए? सही सलामत आए ना?
हाँ हाँ हाँ।
ऑटो ऑटो का जरूरत नहीं पड़ा है?
अभी तो ऑटो से
एसी में आए, एकदम चकाचक लेके आए।
ऑटो टैक्सी
हाँ, कोई ज़रूरत नहीं है उसका।
है क्या?
ਖਾਲੀ ਗੱਡੀ ਤੇ ਤਾਂ ਇੱਧਰ ਵੀ ਲੱਗ ਜਾਣੀ, ਬਹੁਤ ਜਗ੍ਹਾ।
यहाँ भी लगा सकते हैं।
ਹਾਂ, ਸਿੱਧੀ ਸਿੱਧੀ ਲੱਗ ਜਾਣੀ, ਇੱਥੇ ਲੱਗ ਗਈ ਤਾਂ ਬਹੁਤ। ਲਓ ਵੀ ਮਿੱਤਰੋ, ਦੋ ਤਿੰਨ ਘੰਟਿਆਂ ਦੀ ਆਪਾਂ ਡਰਾਈਵਿੰਗ ਕਰਕੇ ਤੇ ਗੱਡੀ ਲੈ ਆਏ। ਹੁਣ ਆਪਾਂ ਕਹਿਣ ਲੱਗ ਗਏ ਵੀ ਆਪਾਂ ਮੁੰਬਈ 'ਚ ਵੀ ਡਰਾਈਵਰੀ ਕੀਤੀ ਤੇ ਵਧੀਆ ਬਲੈਰੋ ਕੈਂਪਰ ਲੈ ਕੇ ਆਏ। ਵਧੀਆ ਚਲਾਉਣ ਚਲਾਉਣ 'ਚ ਵੀ ਵਧੀਆ ਲੱਗੀ। ਉੱਥੋਂ ਕੰਪਨੀ ਵਾਲੇ ਅੱਧ ਰਾਹ 'ਚ ਦੇ ਗਏ, ਉੱਥੋਂ ਗੱਡੀ ਆਪਾਂ ਲੈ ਕੇ ਆਏ। ਆਪਾਂ ਨੂੰ ਬਹੁਤ ਵਧੀਆ ਲੱਗਿਆ ਚਲਾ ਕੇ, ਪਰ ਡਰਾਈਵਿੰਗ ਬੜੀ ਡਰਾਈਵਿੰਗ ਦੀ ਜ਼ਰੂਰਤ, ਅੱਧਾ ਅੱਧਾ ਘੰਟਾ ਘੰਟਾ ਲਾਈਨ 'ਚ ਲੱਗੇ ਰਹੇ। ਤੇ ਹੁਣ ਆਪਾਂ ਪਹੁੰਚ ਗਏ ਰੂਮ 'ਚ, ਮਿਲਦੇ ਤੁਹਾਨੂੰ ਕੱਲ੍ਹ ਨੂੰ ਨੈਕਸਟ ਵਲੌਗ 'ਚ।